ਮੈਚ ਅੱਜ ਹੋਇਆ ਨਾ, ਵਧੀਆ ਮੈਚ ਅੱਜ ਹੋਇਆ।
ਬਹੁਤ ਤਗੜਾ, ਬਹੁਤ ਤਗੜਾ ਮੈਚ।
ਪਲੇਅਰ ਬਹੁਤ ਵਧੀਆ ਸਾਰੇ ਮੈਚ ਪਲੇਅਰ ਇੱਕ ਪਾਸੇ ਟੀਮ ਟੀਮ ਹੈ ਨਾ।
ਵਧੀਆ। ਇੱਕ ਨਾਲੇ ਟਾਈਮ ਨਾਲ ਆ ਗਏ ਪਲੇਅਰ, ਮੈਚ ਬੜੇ ਟਾਈਮ ਨਾਲ ਹੋਇਆ, ਇਹ ਬੜਾ ਵਧੀਆ ਹੋਇਆ ਤੇ ਮੈਚ ਬਾਬਿਆਂ ਨੇ ਪੂਰਾ ਖੜਾਇਆ,
ਹਾਂ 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 ਹਾਂ, ਇਹ ਬਹੁਤ ਵਧੀਆ ਹੋ ਗਿਆ। ਸਹੀ ਗੱਲ ਆ, ਪੂਰਾ ਖੜਾਇਆ ਮੈਚ
ਪੂਰਾ ਮੈਚ ਵਧੀਆ,
ਜਦੋਂ ਆਪਣਾ ਹਾਫ ਟਾਈਮ ਤੋਂ ਪਹਿਲਾਂ ਮੈਚ ਹੈ ਨਾ, ਮੈਂ
ਮੈਂ
ਹਾਂ, ਬੜਾ ਲੰਮਾ ਮੈਚ ਹੋਇਆ।
ਕਿਹਾ ਮੈਂ ਕਿਹਾ ਇਹ ਬੜਾ ਲੰਮਾ ਮੈਚ ਹੋ ਗਿਆ, ਕੀ ਚੱਕਰ ਆ, ਮੈਂ ਚੇਤਾ ਭੁੱਲ ਗਿਆ ਕਿਤੇ।
ਆਈ ਇਹਦੀ ਚੈਨ ਚ ਜਾ ਕੇ ਨਾਲੇ ਪਾਣੀ ਪਾਣੀ
ਹਾਂ,
ਏਦਾਂ ਹੀ, ਏਦਾਂ ਹੀ ਆ।
ਪਿਆ ਪਿਆ ਕੇ ਆਖਿਆ ਤਗੜੇ ਹੋ ਜਾਓ, ਤਗੜੇ ਹੋ, ਇੱਕ ਜੱਫਾ ਪਾ ਦਿਓ, ਇੱਕ ਪਾ ਦਿਓ।
ਹਾਂ, ਕਿਉਂਕਿ ਬਾਬਿਆਂ ਗੜੀ ਗੁਣਾ ਹੀ ਨਹੀਂ ਕਿਸੇ ਨੇ, ਭਾਵੇਂ ਜਿੰਨਾ ਮਰਜ਼ੀ ਮੈਚ ਕਰਾ ਹਾਂ, ਉਸ ਤਰ੍ਹਾਂ ਬੜਾ ਵਧੀਆ ਹੋਇਆ ਵਾ।
ਬਾਕੀ ਹੋਰ ਗੱਲ ਇੱਕ ਜੰਗਲਾ ਲੱਗਣਾ, ਜੰਗਲੇ ਤੋਂ ਬਗੈਰ ਹੀ ਵਧੀਆ ਮੈਚ ਆਇਆ, ਕੋਈ ਵਿੱਚ ਨਹੀਂ ਆਇਆ।
ਤਾਂ ਸੰਗਤ ਖਲੋਤੀ ਰਹੀ ਆ।
ਉਹ ਯਾਰ ਆ ਹੁਣ ਚਲੋ ਆਖਣਾ ਨਹੀਂ ਚਾਹੀਦਾ, ਜੰਗਲੇ ਭਾਵੇਂ ਹੋ ਤੇ ਗਏ ਨਾ, ਹੁਣ ਜਿਸ ਤਰ੍ਹਾਂ ਜੰਗਲੇ ਤੋੜ ਦਿੰਦੇ ਆ ਤੇ
ਹਾਂ, ਹੁਣ ਮੁਲਕ ਹੀ ਕਿੰਨਾ
ਬੰਦੇ ਸਿਆਣੇ ਸੀ ਨਾ।
ਜੰਗਲਾਂ ਵੀ ਹੁਣ ਜ਼ਰੂਰੀ ਆ ਨਾ।
ਬੰਦੇ ਸਿਆਣੇ ਸੀ, ਬੰਦੇ ਸਿਆਣੇ ਦਾ ਏ। ਉਦੋਂ ਮੁਲਕ ਇਹ ਗੱਲ ਸੀ, ਉਦੋਂ ਮੁਲਕ ਮੈਚ ਜ਼ਿਆਦਾ ਵੇਂਦਾ ਸੀ, ਗਾਂਹ ਨਹੀਂ ਕੋਈ ਜਾਂਦਾ।
ਹੂੰ, ਸਹੀ ਗੱਲ, ਸਹੀ ਗੱਲ,
ਹੁਣ ਮੁਲਕ ਕਿੰਨਾ ਘਟ ਗਿਆ ਹਿਸਾਬ ਲੱਗੇ ਤੇ।
ਹੁਣ ਲੋਕੀ ਘਰੇ ਲਾਈਵ ਵੇਖ ਲੈਂਦੇ ਆ, ਆਹ ਗੱਲ ਆ।
ਹਾਂ, ਘਰੇ ਵੇਖਦੇ ਆ। ਉਦੋਂ ਲਾਈਵ ਜ਼ਿਆਦਾ ਹੋ ਗਏ ਆ,
ਬਹੁਤ ਜ਼ਿਆਦਾ।
ਹਾਂ, ਲਾਈਵ ਜ਼ਿਆਦੇ ਹੋ ਗਿਆ ਆ ਤੇ
ਉਦੋਂ ਲਾਈਵ ਕੋਈ ਵਿਰਲਾ ਸੀ, ਪੰਜਾਬ ਲਾਈਵ ਹੀ ਜਾਏ ਤੇ Majha ਮਾਲਵਾ ਸੀ।
ਯਾਰ ਉਦੋਂ ਲੋਕੀ ਐਵੇਂ ਨਹੀਂ ਆਂਦੇ, ਦੂਰੋਂ ਦੂਰੋਂ ਮੈਚ ਵੇਖਣ ਆਉਂਦੇ, ਦੂਰੋਂ ਦੂਰੋਂ, ਲਾਈਵ ਘੱਟ ਹੈ।
ਤਾਲ ਇਕੱਠ ਜ਼ਿਆਦਾ।
ਲਾਈਵ ਵੀ ਘੱਟ ਹੀ, ਸਹੀ ਗੱਲ ਆ।
ਹੁਣ ਮੰਨ ਲਓ ਘਰ ਘਰ ਵੇਖਣ
ਕਿਸੇ ਛੋਟੇ ਮੈਚ ਤੇ ਵੀ ਲਾਈਵ ਹੁੰਦਾ।
ਹਾਂ, ਇੱਕ ਲੋਕ ਕੰਮਾਂ ਕਾਰਾਂ ਜ਼ਿਆਦਾ ਹੋ ਗਏ ਨਾ।
ਅਗਲੇ ਘਰ।
ਹਾਂ,
ਹੁਣ ਵਿਆਹ ਲਾਈਵ ਹੋਣ ਡਿਆ ਪਿਆ।
ਸਹੀ ਗੱਲ ਆ, ਵਾਕਈ ਆ।
ਸਹੀ ਆ।
ਚਲੋ ਠੀਕ ਹੈ।
ਕਹਿੰਦੇ ਭੂਰਿਆਂ ਵਾਲੇ ਗਿੰਦਰ ਦੇ ਚਰਚੇ ਹੁੰਦੇ ਆ, ਟੱਕਰ ਸਿਰੇ ਦੀ ਭਿੰਦਾ ਤੇ ਗਿੰਦਰ, ਭਿੰਦਾ।
ਕਬੱਡੀ ਕਲੱਬ ਘਰਿਆਲੇ ਦੇ ਲਈ ਹੁਣ ਵੇਖਣਾ ਕੌਣ ਇੱਕ ਪਾਸੇ ਕਰਮੋਂ ਵਾਲੀ ਉੱਤੇ ਥੱਲੇ। ਵਾਹ ਉਹ ਪਗੜੀਆਂ ਵਾਲੇ।
ਜਥੇਦਾਰ ਕੁਲਬੀਰ ਸਿੰਘ ਜੀ ਕਾਲਾ, ਵੱਡੇ ਮਾਨ ਸਤਿਕਾਰ। ਧੁੰਨ ਵਾਲਾ, ਧੁੰਨਾ ਵਾਲਾ, ਧੁੰਨਾ ਵਾਲਾ, ਰੱਖ ਰੱਖ ਰੱਖ।
ਅਵਤਾਰ ਸਿੰਘ ਜੀ ਕਾਰ ਸੇਵਾ ਸਰਹਾਲੀ ਸਾਹਿਬ ਵਾਲੇ ਤੇ ਨਾਲ ਸਾਡੇ ਸਰਦਾਰ ਜਗੀਰ ਸਿੰਘ ਜੀ ਕਮਾਂਡਰ ਸਾਹਿਬ, ਸਰਦਾਰ ਜਰਮਲ ਸਿੰਘ ਜੀ, ਸਰਦਾਰ ਜਰਨੈਲ ਸਿੰਘ ਜੀ, ਸਰਦਾਰ ਸੁਖਦੇਵ ਸਿੰਘ ਜੀ ਨੰਬਰਦਾਰ, ਸਵਰਗਵਾਸੀ ਸਰਦਾਰ ਜਸਵੰਤ ਸਿੰਘ ਜੀ ਫੌਜੀ ਦੇ
ਪੁੱਜਿਆ ਹੋਇਆ ਜਿਹਨੇ Majha ਜਿਹੜੀ ਅਪਡੇਟ ਭਰਾ ਨੇ ਕੱਟ ਕੱਟ ਕੇ Majha ਤਰਨਤਾਰਨ ਜਿਹੜੀ ਸਾਰੇ ਜਿਹੜੇ ਪਲੇਅਰਾਂ ਦੇ ਇਕੱਲੇ ਇਕੱਲੇ ਦਾ ਨਾਮ ਭਰਾ ਨੇ ਸ਼ਾਮ ਨੂੰ ਫੇਸਬੁੱਕ ਤੇ ਚਾੜ ਦੇਣਾ ਹੈ ਕਿ ਅੱਜ ਭੂਰੇ ਕੋਲੇ ਦੇ ਵਿੱਚ ਵੱਡੇ ਮੁਕਾਬਲੇ ਹੋਏ ਤੇ ਕਿਹੜੇ ਕਿਹੜੇ ਪਲੇਅਰ ਪੁੱਜੇ ਹੋਏ ਹੈ।
ਹਾਫ ਸਮਾਂ ਜਿਹੜਾ, ਮੇਰੀ ਬੇਨਤੀ ਹੈ, ਹਾਫ ਸਮਾਂ ਹੋ ਗਿਆ ਜੀ, ਅਗਲੇ ਮੈਚ ਦੀਆਂ ਟੀਮਾਂ ਵੀ ਆ ਜਾਣਗੀਆਂ, ਜਿਹੜਾ ਅਗਲਾ ਮੁਕਾਬਲਾ ਖੇਡਿਆ ਜਾਵੇਗਾ ਖੇਡ ਮੈਦਾਨ ਖੇਡ ਮੈਦਾਨ ਦੇ ਵਿੱਚ ਸ਼ੁਰੂ ਹੋਣੇ ਆ ਰਿਹਾ। ਪਾਓ ਜੀ ਪਹਿਲੀ ਰੇਡ ਤੇ ਕਰੀਏ ਮੁਕਾਬਲੇ ਦੀ ਸ਼ੁਰੂਆਤ। ਐਨ ਵੇਖਣਾ ਸਿਰੇ ਦਾ ਮੁਕਾਬਲਾ ਖੇਡ ਮੈਦਾਨ ਦੇ ਵਿੱਚ ਹੈ।
ਸਿਰੇ ਦਾ ਮੁਕਾਬਲਾ ਖੇਡ ਮੈਦਾਨ ਦੇ ਵਿੱਚ ਹੋਣ ਲੱਗਾ ਦੋਵੇਂ ਪਾਸੇ।
ਸਰਦਾਰ ਜਰਮਲ ਸਿੰਘ ਜੀ ਵੱਡਾ ਪਿਆਰ ਪੈਦਾ ਕਰ ਰਿਹਾ, ਵਿੱਚ ਪੈਣੇ ਆ ਰਹੀ ਹੈ, ਚੋਟੀ ਦਾ ਮੁਕਾਬਲਾ ਸ਼ੁਰੂ ਹੋਣੇ ਆ ਰਿਹਾ। ਇਹ ਹੈ ਮੰਨਾ ਐਨ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਪਹਿਲੀ ਰੇਡ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆ ਪਹਿਲੀ ਰੇਡ ਤੇ ਜਿਹੜਾ ਨੰਬਰ ਹੈ ਡੇਢ ਤੇ ਨਵੇਂ ਪਿੰਡੀਏ ਦੀ ਸਿਰੇ ਦੀ ਖੇਡ ਤੇ ਹੁਣ ਵੇਖਣਾ ਪਹਿਲੀ ਰੇਡ ਤੇ ਨੰਬਰ ਡੇਢ ਤੇ ਫੈਸਲਾ ਕੀ ਹੈ ਕਿ ਨੰਬਰ ਜਿਹੜਾ ਹੈ ਉਹ ਜਾਫੀ ਜਾਂ ਰੇਡਰ ਦਾ ਆਵੇਗਾ। ਭਾਈ ਬਹੁਤ ਬਹੁਤ ਧੰਨਵਾਦ ਹੋਵੇਗਾ।
ਐਨ ਚੋਟੀ ਦਾ ਮੁਕਾਬਲਾ ਖੇਡ ਮੈਦਾਨ ਦੇ ਵਿੱਚ ਸ਼ੁਰੂ ਹੋ ਚੁੱਕਿਆ ਹੈ। ਆਏ ਜਾਰ ਸਿੰਘ ਵਾਲੇ ਦੀ ਧਰਤੀ ਦਾ ਐਸਪੀ ਕਬੱਡੀ ਪਾਉਣ ਲਈ ਵਾਧਾ ਹੈ। ਰਾਮਗੜ੍ਹ ਗੁਰੀ ਤਿਆਰ ਹੈ, ਨਾਲ ਮੰਗੀ ਵਰਗੇ ਪੱਟੀ ਵਾਲਾ ਬਲਜੀਤ ਲੱਗਾ ਹੋਇਆ, ਨਾਲ ਵੇਖਣਾ ਇੱਕ ਫਤਾਹਪੁਰੀਆ। ਲਓ ਸਾਹਮਣੇ ਐਸਪੀ ਇੱਕ ਸਿਰੇ ਦਾ ਨੰਬਰ ਰੇੜਾ ਹੈ, ਆਪਣੀ ਟੀਮ ਲਈ ਜੋੜ ਚੁੱਕਿਆ ਜੁਗਰਾਜ ਦੀ ਰੇਡ।
ਜੁਗਰਾਜ ਕੋਟ ਬੁੱਢੇ ਦੀ ਧਰਤੀ ਹੈ, ਇਹਦੇ ਬਾਪ ਦਾ ਕਿਸਾਨੀ ਸੰਘਰਸ਼ ਦੇ ਵਿੱਚ ਬਹੁਤ ਵੱਡਾ ਯੋਗਦਾਨ ਰਿਹਾ। ਤਰਨਤਾਰਨ ਜ਼ਿਲ੍ਹੇ ਦੇ ਜਦੋਂ ਦਿੱਲੀ ਦੇ ਵਿੱਚ ਪੁੱਜੇ ਆ ਤੇ ਵੱਡੇ ਯੋਗਦਾਨ ਰਿਹਾ। ਜੁਗਰਾਜ ਦੀ ਰੇਡ, ਭੂਰਿਆਂ ਵਾਲਿਆ ਕਰ ਟਰਾਈ, ਭੂਰਿਆਂ ਵਾਲਿਆ ਕਰ ਟਰਾਈ, ਜਾਂ ਫਿਰ ਛੱਡ ਕਰਮੂ ਵਾਲੀਏ ਅਮਰਤ ਨੂੰ। ਗੱਲ ਟਿਕਾਣੇ ਹੈ, ਕਰਮੂ ਵਾਲਾ ਪਿੰਡ ਹੈ, ਅਮਰਤ ਦੀਆਂ ਗੱਲਾਂ ਟਿਕਾਣੇ ਟਿਕਾਣੇ। ਜੁਗਰਾਜ ਤੇ ਕਰਮੂ ਵਾਲੇ ਅਮਰਤ, ਔਰ ਟੱਕਰ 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 ਸਿਰੇ ਦੀ, ਟੱਕਰ ਸਿਰੇ ਦੀ, ਟੱਕਰ ਸਿਰੇ ਦੀ, ਔਰ ਟੱਕਰ ਸਿਰੇ ਦੀ ਆ, ਔਰ ਟੱਕਰ ਸਿਰੇ ਦੀ ਆ। ਇਹ ਜੁਗਰਾਜ ਤਕੜਾ ਨੰਬਰ ਦਲਜੀਤ ਕੈਨੇਡਾ ਵਾਲੇ ਵੱਲੋਂ ਕੀਤੀ ਜਾ ਰਹੀ ਹੈ। ਜਰਮਨ ਸਿੰਘ ਜੀ ਪ੍ਰਧਾਨ ਵੱਡੇ ਮਾਨ ਸਤਿਕਾਰ ਪੈਦਾ ਕੀਤੇ ਆ। ਲਵ ਦੀ ਰੇਡ, ਰਾਜੂ ਕਰ ਗੱਲ।
ਨਾ ਸਾਹਮਣੇ ਵੇਖਣਾ ਬਲੇਰਾ ਵਾਲਾ ਕਬੱਡੀ ਪਾਉਣ ਲਈ ਵਾਧਾ ਆਇਆ, ਲਵ ਕਬੱਡੀ ਪਾ ਰਿਹਾ। ਚਾਰ ਜਾਫੀ ਤਿਆਰ ਨੇ ਫਤਾਹਪੁਰੀਆ, ਮੁੰਡਿਆਂ ਲਾਈਏ ਜਫੇ, ਪਰ ਸਾਹਮਣੇ ਪੈਂਦੀ ਰੇਡ ਤੇ ਨੰਬਰ ਕਹਿੰਦੇ ਧਾਵੀ ਨੇ ਆਪਣੀ ਟੀਮ ਦੇ ਵਾਸਤੇ ਜੋੜ ਦਿੱਤਾ ਹੈ। ਅਮਰਤ ਉਹਨਾਂ ਦੇ ਪਿੰਡ ਵੱਡਾ ਮੇਲਾ ਚੱਲ ਰਿਹਾ ਹੈ, ਵੱਡੇ ਨਾਮ ਨੇ ਨਾ ਖਿਡਾਰੀਆਂ ਦੇ। ਨਾਲ ਸਾਹਮਣੇ ਵੇਖਣਾ ਬਾਗੜੀਆਂ ਪਿੰਡ ਹੈ, ਸਾਬੀ ਨਾਮ ਹੈ ਇਸ ਖਿਡਾਰੀ ਦਾ ਜਿਹਨੇ ਕਬੱਡੀ ਪਾਈ ਹੈ ਤੇ ਚਾਰ ਜਾਫੀ ਹੁਣ ਵੇਖਣਾ ਤਿਆਰੀ ਵਿੱਚ ਹੈ। ਇੱਕ ਪਾਸੇ ਮੁੰਨਾ ਚੱਬੇ ਵਾਲਾ ਗੁਲਾਬ ਲੱਗਾ ਹੋਇਆ ਜਿਹਦੀ ਦੁਨੀਆ ਦੀਵਾਨੀ ਹੈ, ਜਰਪ ਵੀ ਤਗੜਾ ਖੇਡਿਆ ਤੇ ਗਿੰਦਰ ਭਲਵਾਨ ਨੂੰ ਦੁਨੀਆ ਜਾਣਦੀ ਹੈ। ਵੱਡੀ ਮੰਗ ਹੁੰਦੀ ਹੈ ਗਿੰਦਰ ਭਲਵਾਨ ਦੀ। ਸਰਦਾਰ ਟਹਿਲ ਸਿੰਘ ਦਾ ਪੁੱਤਰ ਗਿੰਦਰ ਭਲਵਾਨ ਨਾਲ ਪੈ ਗਈ ਟੱਕਰ। ਹੁਣ ਵੇਖਣਾ ਸੱਜੇ ਖੱਬੇ ਕਬੱਡੀ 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 ਕਬੱਡੀ। ਵਾਓ ਮੁੰਡੇ, ਇਹ ਸਾਬੀ
ਨਾਮ ਹੈ ਧੁੰਨ ਪਿੰਡ, ਇਸ ਇਲਾਕੇ ਦੇ ਵਿੱਚ ਬਹੁਤ ਵੱਡਾ ਨਾਮ ਹੈ। ਸਰਵਣ ਸਿੰਘ ਜੀ ਧੁੰਨ ਜੋ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਹੈ, ਉਹਨਾਂ ਦਾ ਪਿੰਡ। ਰੇਡ ਜੋਬਨ ਜੋਬਨ ਦੁੱਬਲੀ ਵਾਲਾ ਤੇ ਤੇਜਵੀਰ ਧੁੰਨਾ ਵਾਲਿਆ ਭੱਜ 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 ਭੱਜ।
ਏ
ਇਹ ਆ
ਆ ਰਿਹਾ ਸਾਡੇ ਸਰਦਾਰ ਜਗੀਰ ਸਿੰਘ ਜੀ ਕਮਾਂਡਰ ਸਾਹਿਬ ਵੱਡਾ ਪਿਆਰ ਪੈਦਾ ਕਰ ਰਹੇ ਹੈ। ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ। ਲੈ ਵੀ ਰੇਡ ਸਾਹਮਣੇ ਵੇਖਣਾ ਤੋਤਾ ਸਿੰਘ ਵਾਲੇ ਦੀ ਧਰਤੀ ਹੈ, ਪੈਂਦੀ ਹੋਈ ਰੇਡ ਚੱਬੇ ਵਾਲਾ ਰੱਖਣਾ ਧੌਣ ਦੇ ਵਿੱਚ ਹੱਥ ਕਰਾ ਫਿਰ ਬਾਜਾ ਪੈ ਜਾ। ਇੱਕ ਪਾਸੇ ਚੱਬੇ ਵਾਲਾ ਗੁਲਾਬ, ਇਹ ਬੱਲੇ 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 ਤੋਤਾ ਸਿੰਘ ਵਾਲਾ।
ਰੇਡਾਂ ਪੈਂਦੀਆਂ, ਜੱਫੇ ਲੱਗਦੇ ਆ। ਤੋਤਾ ਸਿੰਘ ਬਾਦੀ ਖੇਡ ਕਲੱਬ ਖੇਡਦੀ ਹੈ, ਤਕੜੇ ਪ੍ਰਮੋਟਰਾਂ ਦੀ ਹੈ। ਸੁਖਮਨ ਗਿੱਲ ਖੰਬੇ, ਅਨਮੋਲ ਸ਼ਾਹ ਤੇ ਮਨਦੀਪ ਅਮਰੀਕਾ ਵਾਲਾ, ਗੁਰਪ੍ਰਤਾਪ ਅਮਰੀਕਾ ਵਾਲੀ ਟੀਮ। ਇਹ ਪੱਟੀ ਵਾਲਾ ਬਲਜੀਤ, ਇਹ ਸਿੱਖੀ ਸਰੂਪ ਦੇ ਵਿੱਚ ਆ ਗਿਆ। ਇਹ ਪੱਟੀ ਵਾਲਾ ਬਲਜੀਤ ਕਰਾ ਗਿਆ ਧੰਨ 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 ਧੰਨ।
ਜੱਫਾ ਲੱਗਦਾ ਹੋਇਆ, ਆਹ ਸਿਰੇ ਦੀ ਟੱਕਰ ਹੈ। ਇਹ ਪੱਟੀ ਵਾਲਾ ਬਲਜੀਤ ਸਾਡੀ ਧਰਤੀ ਹੈ। ਚਾਰ ਸਟਾਪਰ ਬਿਲਕੁਲ ਉਹ ਗਿੰਦਰ ਭੂਰਿਆਂ ਵਾਲੀ ਵਾਲੀ ਡੀਕਦੇ ਆ। ਇੱਕ ਰਾਜ ਦੀ ਖੇਡ ਕਲੱਬ ਖੇਡਦੀ ਹੈ। ਗਿੰਦਰਾ ਲੱਕ ਟੁੱਟ ਗਏ, ਜਾਂ ਫਿਰ ਵੱਢ ਚੁੰਡੀ ਗੁਲਾਬੇ ਨੂੰ, ਜਾਂ ਫਿਰ ਅੰਮ੍ਰਿਤ ਨੂੰ ਛੱਡੀਏ ਕਿ ਕੱਲ ਸਿਰੇ ਲੱਗਣੀ ਹੈ। ਇੱਧਰ ਜੱਫਾ ਲੱਕ
ਇਹ ਬਿੱਲਾ ਬਿੱਲਾ, ਇਹ ਬਿੱਲੇ ਦੀ ਰੇਡ ਕੋ ਜਾਂ ਕਾਂਦਾ ਹੁਣ ਵੇਖਣਾ ਇਹ ਆ ਟੱਕਰ ਚੋਟੀ ਦੀ ਹੈ। ਵਾਹ, ਕੈਪਟਨ ਗਿੱਲ ਮੈਂਬਰ ਰਾਹੁਲ ਜੁਕੇ, ਸੋਨੂ ਗਿੱਲ ਤੇ ਹਰਪਾਲ ਮੱਲੀ ਨੂੰ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਹੈ। ਵੱਡਾ ਪਿਆਰ ਪੈਦਾ ਕਰ ਰਿਹਾ ਹੈ। ਕਾਕੇ ਦਾ ਨਾਂ ਵੱਡਾ, ਕੰਧ ਚਾਹੇ ਛੋਟੀ ਆ। ਹੁਣ ਵੇਖਣਾ ਪੈਂਦੀ ਰੇਡ ਮੰਗੀ ਤੇ ਕਾਕਾ। ਵਾਹ ਕਾਕਿਆ, ਇੱਕ ਸਿਰੇ ਦਾ ਨੰਬਰ ਰੇਡ ਤੇ ਕਹਿੰਦੇ ਚੇਚੇ ਤੌਰ ਤੇ ਭਜਾਇਆ। ਲਿਖਤਾਂ ਚੱਲਦੀਆਂ ਕਬੱਡੀ ਵਿੱਚ, ਕਹਿੰਦੇ ਪਿਆਰ ਹੈ ਮੈਂ ਖੇਡ ਕਬੱਡੀ ਨਾਲ। ਰਸ਼ਪਾਲ ਬਾਈ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਪਿੰਗੜੀ ਵਾਲਾ ਕਬੱਡੀ ਪਾ ਰਿਹਾ। ਜਿੰਦੂ ਜੀ, ਕਰਿਓ ਗੱਲ।
ਪਿੰਦੇ ਪਰਿੰਗੜੀ ਵਾਲੇ ਦੀ ਰੇਡ ਚਾਰ ਬਿਲਕੁਲ ਘਰਿਆਲੇ ਵਾਲੇ ਪੱਟਾਂ ਤੇ ਥਾਪੀਆਂ ਮਾਰਦੇ ਫਿਰਦੇ ਆ। ਅੰਮ੍ਰਿਤਾ ਉਹ ਕਰਮੂ ਵਾਲੇ ਵਾਲਾ ਬੱਲੇ ਉੱਠਿਆ, ਪੈਂਦੀ ਹੋਈ ਰੇਡ। ਇਹ ਗਿਆਰਾਂ ਏ ਇਹਦਾ ਰਾਜੋ ਕੇ ਪਿੰਡ ਤੇ ਚਾਰ ਸਟਾਪਰਾਂ ਦੇ ਵਿੱਚੋਂ ਆ ਪਤਾਪੁਰ ਦੀ ਧਰਤੀ ਆ। ਏਕਮ ਇੱਕ ਇੱਕ ਮਹਥੂਤ ਪਾਇਆ ਹੋਇਆ ਭੁਪਿੰਦਰ ਨੇ, ਉਹ ਵਾਕਿਆ ਵਕਤ ਹੈ। ਮੰਨੇ ਚੱਠੂ ਦੀ ਰੇਡ ਵੀਰੇ ਕਰ ਸਕਦਾ।
ਲਾ ਸਾਹਮਣੇ ਵੇਖਣਾ ਮੰਨਾ ਚੱਠੂ ਕਬੱਡੀ ਪਾਉਣ ਲਈ ਵਾਧਾ ਆਇਆ। ਇਹ ਵੀ ਇਸ ਸਾਲ ਕਮਾਂਡਰ ਸਾਹਿਬ ਯੂਰਪ ਤਗੜਾ ਖੇਡਿਆ ਮੁੰਡਾ, ਇਸੇ ਇਲਾਕੇ ਦਾ ਮਾਣ ਹੈ ਜਿਹਨੇ ਕਬੱਡੀ ਪਾਈ। ਪੈਂਦੀ ਰੇਡ ਉੱਪਰ ਨਾਨਕਾ ਜੱਟ ਅੱਜ ਤੇ ਨੰਬਰ ਰੇਡ ਹੈ। ਆਪਣੀ ਟੀਮ ਸ਼ਹੀਦ ਬਾਬਾ ਦੀਪ ਸਿੰਘ ਦੀ ਕਬੱਡੀ ਜੋੜਦਾ ਹੈ, ਜਿਹੜੀ ਟੀਮ ਨੂੰ ਵੱਡੀ ਸਪੋਰਟ ਕਰਦੇ ਹੈ ਸੁਖਮਨ ਗਿੱਲ ਖੁੰਪੇ ਨਾਲ ਗੁਰਨਾਰ U S A, Mandeep U S A, Anmol Shah ਤੇ ਜਸ਼ਨ ਖੋਖਰਾਂ ਦੀ ਵੱਡੀ ਖੇਡ ਕਲੱਬ ਖੇਡ ਰਹੀ ਹੈ। ਲਓ ਸਾਹਮਣੇ ਵੇਖਣਾ ਚੌਰ ਸਿੰਘ ਵਾਲੇ ਨਾਲ ਭੈਣ ਟੱਕਰ ਚੱਲ ਰਹੀ ਹੈ ਤੇ ਨੰਬਰ ਜਿਹੜਾ ਐਨ ਐਸ ਪੀ ਨੇ ਆਪਣੀ
ਬਹਾਦਰ ਨਗਰੀਆ ਲਾ ਲਈਏ ਗੇੜੀ, ਕਿਉਂਕਿ ਤਿੰਨ ਧੀਆਂ ਦਾ ਬਾਪ ਹੈ। ਪੂਰੇ ਕੋਨੇ ਵਾਲਿਓ ਅੱਜ ਤੁਹਾਡੇ ਨਗਰ ਦੇ ਵਿੱਚ ਪੁੱਜਿਆ, ਮਾਣ ਸਤਿਕਾਰ ਜ਼ਰੂਰ ਕਰਦੇ ਹੋ, ਕਿਉਂਕਿ ਇਹਨਾਂ ਗੇਮਾਂ ਦੇ ਸਿਰ ਤੇ ਇਹਨਾਂ ਗਰਾਊਂਡਾਂ ਤੇ ਜਿਹੜੀ ਇਹਨਾਂ ਦੇ ਘਰਾਂ ਦੇ ਵਿੱਚ ਗੁਜ਼ਾਰੇ ਚੱਲਦੇ ਆ। ਕੋਟ ਕੋਟ ਬੁੱਢੇ ਵਾਲੇ ਜੁਗਰਾਜ ਦੀ ਰੇਡ ਠੋਕ ਤੇ ਗਿੱਟਾਂ ਵਿੱਚ ਟੋਪੀ ਵਾਲੇ ਕਿੱਲ ਚੱਬੇ ਵਾਲੇ ਗੁਲਾਬ ਨੇ ਆਓ ਧੰਨ ਧੰਨ ਕਰਵਾ ਦਿੱਤੀ ਹੈ। ਤਕੜਾ ਨੰਬਰ ਬੈਂਕੇ ਪਲੇਅਰ ਦੀ ਗੱਲ ਚੱਲਦੀ ਹੈ, ਭਿੱਖੀ ਦੇ ਇਲਾਕੇ ਦੀ ਗੱਲ ਚੱਲਦੀ ਹੈ। ਤਕੜੇ ਤਕੜੇ ਪਲੇਅਰ ਪੈਦਾ ਕੀਤੇ ਹੈ। ਸੁਰ ਸਿੰਘੀਏ ਤਾਬੇ ਦਾ ਚੰਡਿਆ ਹੋਇਆ ਭਾਰਿਆ ਰੇਡ, ਚਾਰ ਸਟਾਪਰ ਅੱਗੇ ਲਾਇਆ ਤੋਤਾ ਸਿੰਘ ਵਾਲੇ ਦੇ। ਹੁਣ ਚੌਹਾਂ ਦੇ ਵਿੱਚੋਂ ਔਰ ਟੱਕਰ ਇਹ ਪਤਾਪੁਰੀਏ ਨਾਲ ਹੋਈ ਹੈ ਤੇ ਮੁੰਡਾ
ਅਗਲੀ ਕਬੱਡੀ ਵੇਖਣਾ ਪਾਉਣ ਲਈ ਵਾਧਾ ਆਇਆ। ਲੈ ਵੀ ਹੁਣ ਚੱਬੇ ਵਾਲਾ ਖੜਕਾ ਲੜਕਾ ਨਹੀਂ ਹੋਇਆ ਅਜੇ ਤੱਕ, ਮੁੰਡਿਆ ਹੋ ਤਗੜਾ। ਕਿਰਪਾ ਹੈ ਸੱਚਖੰਡ ਵਾਸੀ ਸੰਤ ਮਹਾਂਪੁਰਸ਼ ਬਾਬਾ ਗੱਜਣ ਸਿੰਘ ਉਹਨਾਂ ਦੀ। ਐਨ ਮੇਰੇ ਵੀਰੋ ਵੱਡੀ ਕਿਰਪਾ ਹੈ ਮੁੰਡੇ ਦੀ ਖੇਡ ਉੱਤੇ। ਕਿਰਪਾ ਹੈ ਸ਼੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਜੀ ਕਾਰ ਸੇਵਾ ਸਰਹਾਲੀ ਸਾਹਿਬ ਵਾਲਿਆਂ ਦੀ। ਮੁੰਡਾ ਖੇਡਦਾ ਸ਼ਹੀਦ ਭਾਈ ਲਖਵੀਰ ਸਿੰਘ ਕਬੱਡੀ ਕਲੱਬ ਘਰਿਆਲੇ ਦੇ ਲਈ। ਹੁਣ ਵੇਖਣਾ ਕਾਣ ਇੱਕ ਪਾਸੇ ਕਰਮੋਂ ਵਾਲੀ ਉੱਤੇ ਥੱਲੇ। ਵਾਹ ਉਹ ਪਗੜੀਆਂ ਵਾਲੇ।
ਧੁੰਨ ਪਿੰਡਾ ਤੇਜਵੀਰ ਦਾ। ਡਾਕਟਰ ਜਰਨੈਲ ਸਿੰਘ ਜੀ ਭੁੱਲਰ ਹਰਪਾਲ ਸਿੰਘ ਜੀ ਤੇ ਨਾਲ ਸਰਬਜੀਤ ਸਿੰਘ ਜੀ ਖੰਨਾ, ਜਥੇਦਾਰ ਕੁਲਬੀਰ ਸਿੰਘ ਜੀ ਕਾਲਾ, ਵੱਡੇ ਮਾਨ ਸਤਿਕਾਰ। ਧੁੰਨ ਵਾਲਾ, ਧੁੰਨਾ ਵਾਲਾ, ਧੁੰਨਾ ਵਾਲਾ, ਰੱਖ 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 ਰੱਖ, ਆਓ ਜਾਂਦਾ ਧੁੰਨ ਪਿੰਡ ਵਾਲਾ, ਪਾ ਤਕੜੀ ਕਬੱਡੀ, ਤਕੜੇ ਨੰਬਰ।
ਖੇਡ ਮੈਦਾਨ ਦੇ ਵਿੱਚ ਉਧਰ ਸਾਡੇ ਹਰਮਨ ਢੋਲਣ ਵੀਰ ਉਚੇਚੇ ਤੌਰ ਤੇ ਪੁੱਜੇ ਹੋਏ ਹੈ, ਜਿਨ੍ਹਾਂ ਨਾਲ ਪਿਆਰ ਹੈ ਮਝੈਲ ਟੀਵੀ ਵਾਲਿਆਂ ਦੇ ਨਾਲ। ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਹਰਮਨ ਢੋਲਣ ਉਹਨਾਂ ਦਾ। ਲਓ ਕਬੱਡੀ ਤੋਤਾ ਸਿੰਘ ਵਾਲੇ ਦੀ ਧਰਤੀ ਨੇ ਮੁੰਨਾ ਮਾਲਵੇ ਵਾਲਾ, ਚਾਰ ਜਾਫੀ ਮਾਝੇ ਦੀ ਟੀਮ ਨੇ। ਹੁਣ ਵੇਖਣਾ ਕੌਣ ਚੱਬੇ ਵਾਲਾ ਗੁਲਾਬ, ਪਰ ਸਾਹਮਣੇ ਤੋਤਾ ਸਿੰਘ ਵਾਲੀ ਹੈ ਇੱਕ ਵਰ ਦਿੰਦੀ ਮਾਂ ਦੇ ਲਾਲਾਂ ਨੂੰ ਗਰਮੀਆਂ ਵਿੱਚ ਬਾਹਰ ਖੇਡਦੇ, ਇੰਡੀਆ ਖੇਡਣ ਸਿਆਲਾਂ ਨੂੰ,
ਇੰਡੀਆ ਖੇਡਣ ਸਿਆਲਾਂ ਨੂੰ, ਇੰਡੀਆ ਖੇਡਣ ਸਿਆਲਾਂ ਨੂੰ। ਗੁਰੀ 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 ਗੁਰੀ, ਇਹ ਰਾਮਗੜੀਆ ਗੁਰੀ ਹੈ, ਕੱਸ ਗਿਆ ਚੂੜੀਆਂ, ਕੱਸ ਗਿਆ ਚੂੜੀਆਂ, ਟੋਟੀਆਂ ਦੇ ਕਾਕੇ ਵਾਂਗੂ ਫੜ ਗਿਆ ਗੁੱਟ, ਉਹ ਲਾ ਲਿਆ ਹਿੱਕ ਨਾਲ। ਪਰ ਘਰਿਆਲੇ ਵਾਲਾ ਦਾ ਰੇਡਰ, ਇਹ ਭਲਵਾਨੀ ਦਾ, ਭਲਵਾਨੀ ਦਾ ਟੱਕਰ ਟੱਕਰ ਗੁਰੀ ਗੁਰੀ, ਆਹ ਗੁਰੀ ਤੇ ਪਰ ਘਰਿਆਲੇ ਵਾਲਾ ਤਗੜਾ ਨੰਬਰ।
ਬਿੱਲੇ ਨੇ ਕਬੱਡੀ ਪਾਈ ਹੈ ਖੇਡ ਮੈਦਾਨ ਵਿੱਚ, ਬਿੱਲਾ ਕਬੱਡੀ ਪਾਉਣ ਲਈ ਵਾਧਾ ਹੈ। ਵੇਖਣਾ ਚਾਰ ਜਾਂ ਫੀ ਹੁਣ ਤਿਆਰ ਨੇ। ਬਿੱਲੇ ਦਾ ਬੋਲਿਆ ਹੋਇਆ ਧਾਵਾ ਚੱਬੇ ਵਾਲਾ, ਜਾਂ ਫਿਰ ਵੇਖਣਾ ਭੋਰਿਆਂ ਦਾ ਗਿੰਦਰ ਭਲਵਾਨ, ਜਾਂ ਫਿਰ ਕਰਮੋਂ ਵਾਲੀ ਹੈ। ਹੁਣ ਕਿਹਦੇ ਨਾਲ ਟੱਕਰ ਹੁੰਦੀ ਹੈ, ਕੌਣ ਸਿਰਾ ਕਰਵਾਉਂਦਾ, ਕੌਣ ਕਰਵਾਉਂਦਾ ਬੱਲੇ ਬੱਲੇ। ਇਹ ਗਿੰਦਰ ਭਲਵਾਨ ਨਾਲ ਪੈ ਗਿਆ ਪਿੱਚ, ਜੇ ਜੱਫਾ ਲੱਗ ਗਿਆ ਤਾੜੀਆਂ ਤਾੜੀਆਂ, ਪਰ ਨੰਬਰ ਬਿੱਲੇ ਨੇ ਰੇਡ ਆਏ ਮਾਝੇ ਦਾ ਪੰਜੈਲ ਕਿ ਕਬੱਡੀ ਵਿੱਚ ਸਰਦਾਰੀ ਅੱਜ ਕੱਲ ਬੱਬਰ ਸ਼ੇਰਾਂ ਦੀ, ਸਾਰੀ ਦੁਨੀਆ ਫੈਨ ਵਾਲਿਆ ਮਾਝੇ ਦੇ ਪਲੇਅਰਾਂ ਦੀ, ਕਿ ਸਾਰੀ ਦੁਨੀਆ ਫੈਨ ਵਾਲਿਆ ਮਾਝੇ ਦੇ ਪਲੇਅਰਾਂ ਦੀ। ਰਿਸ਼ਪਾਲ ਮਾਲੇ ਨੇ ਗੱਲ ਕੀਤੀ ਹੈ, ਪਰ ਵੇਖਣਾ ਕੌਣ ਜੇ ਜੱਫਾ ਲੱਗ ਗਿਆ ਮੇਲਾ ਬਣ ਜਾਣਾ, ਮੇਲਾ ਬਣ ਜਾਣਾ। ਇਹ ਬੱਲੇ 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 ਕਬੱਡੀ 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 ਕਬੱਡੀ। ਵਾਹ ਮੁੰਡਿਆ, ਤਾੜੀਆਂ ਮਾਰਦੇ ਹੋਏ ਜ਼ੋਰਦਾਰ ਐਨ ਸੌ।
ਪ੍ਰਿੰਗੜੀ ਪਿੰਡ ਵਾਲਾ ਭਿੰਦਾ ਕਬੱਡੀ ਪਾਉਣ ਦੇ ਲਈ ਅੱਗੇ ਬਾਲ ਵੱਧ ਚੁੱਕਿਆ ਹੈ। ਘਰਿਆਲੇ ਦੇ ਵਿਹੜੇ ਦੇ ਵਿੱਚ ਚਾਰ ਸੌ ਟਾਪਰ ਬਿਲਕੁਲ ਤਿਆਰ ਨੇ। ਉੱਲੀ ਕੰਨੀ ਦੇ ਟਹਿਲ ਸਿੰਘ ਗਿੱਲ ਦਾ ਪੁੱਤਰ, ਇਹ ਕਹਿੰਦੇ ਭੂਰਿਆਂ ਵਾਲੇ ਗਿੰਦਰ ਦੇ ਚਰਚੇ ਹੁੰਦੇ ਆ। ਟੱਕਰ ਸਿਰੇ ਦੀ, ਭਿੰਦਾ ਤੇ ਗਿੰਦਰ, ਭਿੰਦਾ।
ਆ ਤਾਂ ਉਹ ਗੱਲ ਹੋ ਗਈ ਆ ਡੀਪੀ ਸਾਹਿਬ, ਅੱਜ ਤਿਲਕਣਾ ਜਾਵੇ ਮੁੰਡਾ ਰੇਸ਼ਮੀ ਰੁਮਾਲ ਵਰਗਾ, ਸਾਰਾ ਜਫਾ ਭਰਿਆ ਭਰਿਆ ਨਿਕਲਿਆ ਪ੍ਰਿੰਗੜੀ ਵਾਲਾ, ਐਨ ਸਿਰੇ ਦਾ ਨੰਬਰ ਹੀ ਉੱਡ ਗਿਆ। ਪੈਂਦੀ ਰੇਡ ਗੋਰਾ ਹੈ ਰਾਜੋ ਕੇ ਵਾਲਾ, ਇੱਕ ਸਿਰੇ ਦਾ ਨੰਬਰ ਜੁੜ ਚੁੱਕਿਆ ਹੈ। ਜੇ ਤਾਂ ਮੂੰਹ ਸਪਰੇ ਹੈ ਤਾਂ ਐਨ ਵੇਖਣਾ ਮੰਨਾ, ਐਨ ਚੱਠੂ ਕਬੱਡੀ ਪਾਉਣ ਲਈ ਵਾਧਾ ਹੈ। ਉਧਰ ਜਫਾ ਚੋਟੀ ਨਾਲ ਲੱਗਾ। ਲੈ ਵੀ ਕਰਮੋਂ ਵਾਲੀਆਂ ਗੱਲ ਜੱਫਿਆਂ ਤੇ ਮੁੱਕਣੀ ਹੈ ਕਿ ਰੇਡਾਂ ਭਾਵੇਂ ਲੱਖ ਪੈਂਦੀਆਂ, ਗੱਲ ਜੱਫਿਆਂ ਤੇ, ਗੱਲ ਜੱਫਿਆਂ ਤੇ। ਆ ਦੋਵੇਂ ਯਾਰ ਖੇਡੇ ਤੇ ਚਰਚਾ ਕਰਵਾਈ ਹੈ। ਇਹ ਨਵੇਂ ਪਿੰਡੀਆਂ ਸਿਰੇ ਦਾ ਨੰਬਰ ਆਪਣੀ ਕਰੇ ਸਿਫਤਾਂ।
ਐਸਪੀ ਜੌਨ ਸਿੰਘ ਬਾਦੀ ਧਰਤੀ ਦਾ ਰੇਡ ਪਾਉਣ ਦੇ ਲਈ ਬਲ ਵੱਧ ਚੁੱਕਿਆ ਹੈ। ਉਧਰ ਸਰਦਾਰ ਜਸਵਿੰਦਰ ਸਿੰਘ ਜੀ ਭੂਰਿਆਂ ਵਾਲੇ ਤੇ ਜਰਨੈਲ ਸਿੰਘ ਜੀ ਭੁੱਲਰ, ਇਹਨਾਂ ਵੱਲੋਂ ਮਾਨ ਸਤਿਕਾਰ ਫਿਰ ਤੋਂ ਪੁੱਜਦਾ ਕੀਤੇ ਹੈ। ਪੈਂਦੀ ਹੋਈ ਰੇਡ ਆ ਪੁੱਠੀ ਕੈਂਚੀ ਪਾਉਂਦਾ ਗੱਭਰੂ ਪੈ ਇਹ, ਜਦ ਪੁੱਠੀ ਪੈ ਜੇ ਰੇਡਰ ਨੂੰ ਫਿਰ ਬਣਦੀ ਗੱਲ ਕਸੋਤੀ ਨੇ। ਇਹ ਕੋਟ ਬੁੱਢੇ ਵਾਲਾ ਜਗਰਾਜ ਬੱਦਾ ਭੋਲੇ ਭੋਲੇ ਕਦਮ ਘਰਿਆਲੇ ਦੇ ਵਿਹੜੇ ਦੇ ਵਿੱਚ, ਆਹ ਭੋਲੇ ਦੇ ਵਿਹੜੇ ਦੇ ਵਿੱਚ ਪੈਂਦੀ ਹੋਈ ਰੇਡ। ਚਾਰ ਗਿੰਦਰਾ ਲੱਗ ਗਿੰਦਰਾ ਲੱਗ, ਪਰ ਕਰਮੂ ਵਾਲੀਆਂ ਅੰਮ੍ਰਿਤ ਆਹ ਗਿੱਟਿਆਂ ਵਿੱਚ ਠੋਕਦਾ ਟੋਪੀ ਵਾਲੇ, ਪਰ ਕੋਟ ਬੁੱਢੇ
ਲਵ ਕਬੱਡੀ ਪਾਉਣ ਲਈ ਵਾਧਾ ਆਇਆ। ਜਿੰਨੇ ਵੀ ਰੱਬ ਰੂਪੀ ਸੰਗਤ, ਜਿੰਨੇ ਵੀ ਦਰਸ਼ਕ ਵੀਰ ਆਏ ਹੈ, ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ। ਜਿਵੇਂ ਰਛਪਾਲ ਮਾਲੇ ਨੇ ਲਿਖਿਆ ਕਿ ਕਈ ਨੇ ਸਾਂਝਾ ਤੇਲ ਪਵਾਉਂਦੇ ਤੇ ਕਈ ਕਿਰਾਇਆ ਲਾ ਕੇ ਆਉਂਦੇ, ਮਹਿਬੂਬਾ ਵਾਂਗੂ ਨੇ ਕਮਲੇ ਚਹਾਉਂਦੇ, ਵੇਖ ਮਾਲਿਆ ਕਰੇਜ ਕਬੱਡੀ ਦਾ, ਇੱਕ ਵਾਰੀ ਜੇ ਲੱਗ ਜੇ ਨਾ ਛੁੱਟਦਾ ਨਹੀਂ ਨਸ਼ਾ ਖੇਡ ਕਬੱਡੀ ਦਾ। ਕੀ ਵੱਡੀ ਹੈ ਮਹਾਂਪੁਰਸ਼ ਮੇਰੇ ਵੀਰੋ ਪਿਆਰ ਦਿੰਦੇ ਨਾ ਖਿਡਾਰੀਆਂ ਨੂੰ। ਸ਼੍ਰੀ ਮਾਨ ਸੰਤ ਬਾਬਾ ਅਵਤਾਰ ਸਿੰਘ ਜੀ ਕਾਰ ਸੇਵਾ ਸਰਹਾਲੀ ਸਾਹਿਬਾਂ ਦੀ ਰਹਿਨੁਮਾਈ ਦੇ ਹੇਠ ਅਨੇਕਾਂ ਖਿਡਾਰੀ ਯੂਰਪ, ਅਨੇਕਾਂ ਖਿਡਾਰੀ ਕੈਨੇਡਾ, ਕੋਈ ਯੂ ਐਸ ਏ ਖੇਡ ਆਇਆ। ਆ ਮੈਨੂੰ ਦੁੱਬਲੀ ਵਾਲਾ ਲੱਗਦਾ ਕਾਕੇ, ਆ ਮੈਨੂੰ ਦੁੱਬਲੀ ਵਾਲਾ ਲੱਗਦਾ, ਜੇ ਜੱਫਾ ਲੱਗ ਗਿਆ ਤੇ ਮੇਲਾ ਬਣ ਜਾਣਾ।
ਉਹ ਤਾੜੀਆਂ ਖੁੱਲ ਕੇ ਮਾਰਦੇ ਜਰਮਨ ਸਿੰਘ ਜੀ ਪ੍ਰਧਾਨ, ਦਲਜੀਤ ਸਿੰਘ ਜੀ ਭੂਰਿਆਂ ਵਾਲੇ ਤੇ ਬਲਜੀਤ ਕੈਨੇਡਾ, ਜਿਹਦੇ ਵੱਲੋਂ ਅੱਜ ਲਾਈਵ ਦੀ ਸੇਵਾ ਕੀਤੀ ਗਈ ਹੈ ਭਰਾ ਵੱਲੋਂ, ਉਹਨਾਂ ਵੱਲੋਂ ਫੇਰ ਤੋਂ ਮਾਨ ਸਤਿਕਾਰ। ਮੁੰਡਾ ਕਹਿੰਦੇ ਤੇਜਵੀਰ ਧੁੰਨ ਪਿੰਡ ਵਾਲਾ, ਪੱਟੀ ਵਾਲਾ ਬਲਜੀਤ, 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 ਪੱਟੀ ਵਾਲਾ ਬਲਜੀਤ ਆ ਧੁੰਨਾ ਵਾਲੇ ਦੀ ਟੱਕਰ, ਪੱਟੀ ਵਾਲਾ ਬਲਜੀਤ ਤੇ ਧੁੰਨਾ ਵਾਲੇ ਦੀ ਟੱਕਰ, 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 ਟੱਕਰ।
ਏ ਸਿਰਾ ਸਿਰਾ ਲਾ ਗਿਆ ਪੱਟੀ ਵਾਲਾ ਮੁੰਨਾ, ਮੇਲਾ ਬਣਾ ਗਿਆ। ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰ। ਧੱਕਾ ਜਾਂਦਾ ਮਾਝੇ ਵਾਲੇ ਜੱਟਾਂ ਦਾ। ਗਿੰਦਰ ਭਲਵਾਨ ਇੱਧਰ ਵੀ ਜੱਫਾ ਲੱਗ ਗਿਆ, ਚੰਬੇ ਵਾਲਾ ਹੈ ਰਾਤਾ ਜੱਫਾ ਇੱਧਰ ਵੀ ਲੱਗ ਜੇ ਤੇ ਮੇਲਾ ਭਰ ਜਾਣਾ। ਪੈਂਦੀ ਰੇਡ, ਨੰਬਰ ਧਾਵੀ ਨੇ। ਗਿੰਦਰ ਭਲਵਾਨ ਨੇ ਆਖਿਆ ਕਿ ਟੱਚ ਮੇਰੇ ਲੱਗਾ, ਨੰਬਰ ਧਾਵੀ ਨੂੰ ਦੇ ਦਿਓ। ਅਗਲੀ ਕਬੱਡੀ ਕਹਿਰ ਚੋਪੜਾ ਨੇ ਜਿਵੇਂ ਫੌਜ ਕਿਲੇ ਨੂੰ ਢਾਉਂਦੀ।
ਉਹ ਗੱਲ ਰਾਜੇ ਖੇਲੇ ਦੀ ਮਿੱਤਰੋ, ਧੂ ਕਾਲਜੇ ਪਾਉਂਦੇ।
ਏ ਮੰਗੀ ਏ ਲਗਾਤਾਰ ਜੱਫੇ ਲੱਗੀ ਜਾ ਰਹੇ, ਲਗਾਤਾਰ ਜੱਫੇ ਲੱਗ ਜੱਫੇ ਲੱਗੀ ਜਾ ਰਹੇ। ਜੇ ਜੱਫਾ ਲੱਗ ਗਿਆ ਤੇ ਮਾਝੇ ਵਾਲਿਓ ਤਾੜੀਆਂ ਬਾਰੇ ਕੀ ਖਿਆਲ ਆ? ਮੁੰਨਾ ਸਿਰਾ ਲਾ ਗਿਆ, ਮੁੰਨਾ ਸਿਰਾ ਲਾ ਗਿਆ, ਮੁੰਨਾ ਮੇਲਾ ਬਣਾ ਗਿਆ ਤੇ ਤਾੜੀਆਂ ਬਣਾ ਗਿਆ। ਇਹ ਆ ਮੰਗੀ ਕਿਤੇ ਚੋਟੀ ਨਾਲ। ਅਗਲੀ ਕਬੱਡੀ ਪਾਉਣ ਲਈ ਅੱਗੇ ਨੂੰ ਵਾਧਾ ਹੋਇਆ, ਚਾਰ ਜਾਫੀ ਹੁਣ ਤਿਆਰ ਨੇ। ਡਾਕਟਰ ਜਰਨੈਲ ਸਿੰਘ ਜੀ ਭੁੱਲਰ, ਸਰਦਾਰ ਰਖਬੀਰ ਸਿੰਘ ਜੀ ਸੇਵਾਦਾਰ, ਸਾਡੇ ਅੰਮ੍ਰਿਤਪਾਲ ਭੁੱਲਰ ਯੂ ਐਸ ਏ, ਸਾਡੇ ਸੁਰ ਸਾਜਨ ਯੂ ਐਸ ਏ ਵੱਡਾ ਪਿਆਰ ਪੈਦਾ ਕਰ ਰਹੇ ਆ। ਇੱਧਰ ਵੀ ਜੱਫਾ ਲੱਗਣੇ ਆ ਰਹੇ, ਲਗਾਤਾਰ ਕਾਕਿਆਂ ਦਾ ਸਿਰਾ ਹੋ ਗਿਆ।
ਆ ਤਾਂ ਸਿਰਾ ਹੋ ਗਿਆ, ਛੇਤਾ ਮੈਚ ਵਧੀਆ ਲੱਗ ਰਿਹਾ ਕਿ ਦਿਲੋਂ ਤਾੜੀਆਂ ਮਾਰ ਦਿਓ ਟੀਮਾਂ ਲਈ ਜ਼ੋਰਦਾਰ।
ਇਹ ਸਿਰਾ ਹੋ ਗਿਆ। ਇਹ ਦਿਲੋਂ ਤਾੜੀਆਂ ਮਾਰਦੇ ਦੋਹਾਂ ਟੀਮਾਂ ਵਾਸਤੇ। ਸੁੱਖ ਹੈ ਦੁੱਬਲੀ ਵਾਲਾ, ਬਿਲਕੁਲ ਖਾੜ ਦਾ ਇਲਾਕਾ ਹੈ, ਭਿੱਖੀਵਿੰਡ ਦੇ ਇਲਾਕੇ ਵਾਲਾ ਕਾਕਾ ਕਬੱਡੀ ਪਾ ਰਿਹਾ ਹੈ। ਚਾਰ ਸਟਾਪਰ ਤੋਤਾ ਸਿੰਘ ਦੇ ਅੱਗੇ ਲਾਏ ਹੋਏ ਆ, ਪਰ ਇੱਕ ਨੰਬਰ ਤੋਂ ਇਹ ਵੀ ਡੀਪੀ ਕੋਚ ਦਾ ਚੱਲਿਆ ਹੋਇਆ ਕਿ ਚੰਗੇ ਉਸਤਾਦ ਦੇ ਝੰਡੇ ਪੰਮਿਆ ਕਿੱਥੇ ਢਹਿੰਦੇ ਆ, ਸਿੰਘ ਸ਼ੇਰ ਤੇ ਬਾਜ ਕਦੋਂ ਸਲਾਮੀ ਲੈਂਦੇ ਆ। ਇਹ ਅਠਾਰਾਂ ਨਵੰਬਰ ਨੂੰ ਭਰਾਵਾਂ ਨੇ ਕਰਵਾਇਆ ਤੇ ਆਉਂਦੇ ਸਾਲ ਨੂੰ ਛੇ ਭਰਾ ਕਹਿੰਦੇ ਇੰਟਰਨੈਸ਼ਨਲ ਖੇਡਣ ਗਿਆ। ਇਹ ਪੜਿੰਗੜ ਦੀ ਧਰਤੀ ਹੋਵੇਗੀ। ਚਾਰ ਸਟਾਪਰ ਬਿਲਕੁਲ ਤਿਆਰ, ਚੱਬੇ ਵਾਲਿਆਂ ਲੱਗ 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 ਟੁੱਟ ਗਏ, ਪਰ ਪਿੰਦਾ ਤਗੜਾ ਨੰਬਰ ਆਪਣੀ ਟੀਮ।
ਪੱਟੀ ਵਾਲੇ ਬਲਜੀਤ ਦੇ ਦੋ ਜੱਫਿਆਂ ਤੇ ਪੰਜ ਸੌ ਦਾ ਵੱਡਾ ਪਿਆਰ ਸਤਿਕਾਰ ਕੀਤਾ ਜਾਵੇਗਾ। ਬਹੁਤ ਬਹੁਤ ਧੰਨਵਾਦ ਹੈ। ਨਾ ਵੇਖਣਾ ਪੈਂਦੀ ਰੇਡ ਫਤਾਹਪੁਰੀ ਹੈ, ਏਕਮ ਨਹੀਂ ਜੱਫਾ ਲਾ ਸਕਿਆ ਤੇ ਨੰਬਰ ਜਿਹੜਾ ਰੇਡਰ ਨੇ ਆਪਣੀ ਟੀਮ ਲਈ ਜੋੜ ਦਿੱਤਾ ਹੈ ਤੇ ਉੱਪਰ ਵੱਡਾ ਧੰਨਵਾਦ ਕਰ ਰਹੇ ਜਿਹਨੇ ਵੀ ਸੇਵਾਦਾਰ ਵੀਰ ਨੇ, ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਸ਼੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਜੀ ਕਾਰ ਸੇਵਾ ਸਰਹਾਲੀ ਸਾਹਿਬ ਨੇ ਆਨੰਦ ਮਾਰ ਰਹੇ ਹੈ। ਮੈਂ ਖੇਡ ਕਬੱਡੀ ਨੇ ਚੱਬੇ ਵਾਲਿਆ ਹੋ ਤਗੜਾ ਹੋ ਜਾ ਤਗੜਾ। ਏ ਬੱਲੇ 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 ਬੱਲੇ, ਉੜਦੀ ਮਾਮਟੀ ਦੀ ਧੂੜ, ਸੱਜੇ ਖੱਬੇ ਮੁਕਾਬਲਾ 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 ਮੁਕਾਬਲਾ। ਇਹ ਆ ਮੰਨਾ ਜੱਟੂ ਨਵੇਂ ਪੰਜਾ ਚਾਹੁੰਦੀ ਆ ਜੱਫੇ, ਇੱਧਰ ਜੱਫੇ ਲੱਗੇ ਆ, ਇੱਧਰ ਫਤਾਹਪੁਰੀਆਂ। ਜੇ ਹੁਣ ਜੱਫਾ ਲੱਗ ਜੇ ਤੇ ਦੁਨੀਆ ਨੇ ਨੱਚ ਉੱਠਣਾ ਮੁੰਨੇ, ਮੇਲਾ ਬਣ ਜਾਣਾ। ਇਹ ਫਤਾਹਪੁਰੀਆ ਫਤਾਹਪੁਰੀਆ ਇਹ ਕਹਿ ਕੇ ਜੱਫੇ ਲਾ ਜਾਂਦਾ। ਬਾਬਾ ਜੀ ਮੈਂ ਪਹਿਲਾਂ ਆਖਿਆ ਜੋ ਕਮਾਂਡਰ ਸਾਹਿਬ ਮੁੰਨਾ ਸਿਰਾ ਲਾ ਗਏ। ਜਗਰਾਜ ਦੀ ਰੇਡ ਵੀਰੇ ਕਰੀ ਸਰਤਾ
ਜੁਗਰਾਜ ਦੀ ਰੇਡ ਵਾਕਿਆ ਜੱਫੇ ਸਿਰੇ ਸਿਰੇ ਦੇ ਟੌਪ ਦਾ ਮੁਕਾਬਲਾ ਚੱਲ ਰਿਹਾ, ਦੋਵੇਂ ਪਾਸੇ ਕਹਿੰਦੇ ਟੌਪ ਦੀ ਸਟਾਪ ਲੈਣ ਔਰ ਟੱਕਰ ਬਹੁਤ ਵੱਡੀ। ਜਥੇਦਾਰ ਸਾਹਿਬ ਹਟ ਜਾਓ, ਹਟ ਜਾਓ ਪਾਸੇ, ਹਟ ਜਾਓ ਪਾਸੇ। ਇਹ ਟੱਕਰ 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 ਆਉ ਜਾਂਦਾ ਜੁਗਰਾਜ। ਤੋਤਾ ਸਿੰਘ ਦੀ ਟੀਮ ਅਰਸ਼ਦੀਪ ਭੂਰਾ ਤੇ ਨਾਲ ਇੰਦਰਜੀਤ ਭੂਰੇ ਕੋਨੇ ਵਾਲਾ, ਪ੍ਰਿੰਸ ਚਿੱਪ ਭੂਰੇ ਕੋਨੇ ਵਾਲੇ ਵੱਡੇ ਭਰਾਵਾਂ ਨੇ ਮਾਣ ਸਤਿਕਾਰ ਪੁੱਜਦਾ ਕੀਤੇ ਹੈ। ਇਹਨੇ ਛੋਟਾ ਛੋਟੇ ਬੱਚਿਆਂ ਦਾ ਸਤਿਕਾਰ। ਲਵ ਬਲੇਰ ਵਾਲਾ ਏਕਮ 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 ਹਠੂਰ ਦਾ ਕਿ ਰਾਹ ਬੰਦ ਕਰਦੇ ਖਿਡਾਰੀ ਮਸ਼ਹੂਰ ਦਾ, ਇਹ ਰਾਹ ਬੰਦ ਕਰਦਾ ਇਹ ਏਕਮ ਹਠੂਰ ਵਾਲਾ। ਇਹ ਹਠੂਰ ਵਾਲਾ ਨਹੀਂ, ਪਤਾਪੁਰੀਆ ਹੈ। ਇਹ ਗੱਭਰੂ ਤਗੜਾ ਟਾਰੀ ਦਾ ਇਲਾਕਾ ਹੈ। ਉਹ ਕਹਿੰਦੇ ਟਾਰੀ ਵਾਲੇ ਇਲਾਕੇ ਨੇ ਤਗੜੇ ਤਗੜੇ ਪਲੇਅਰ ਪੈਦਾ ਕੀਤੇ ਹੈ। ਰਾਜੂ ਕਰ ਸਿੱਧ ਮੁੰਡੇ ਦੇ।
ਲਾ ਸਾਹਮਣੇ ਵੇਖਣਾ ਸਾਬੀ ਕਬੱਡੀ ਪਾਉਣ ਲਈ ਵਾਧਾ ਹੈ ਬਾਗੜੀਆਂ ਵਾਲਾ, ਇੱਕ ਪਾਗੜੀਆਂ ਜਿਹੜੇ ਕਪੂਰਥਲੇ ਦਾ ਆਹ ਪਾਗੜੀਆਂ ਮੇਰੇ ਵੀਰੇ ਇਸੇ ਇਲਾਕੇ ਦਾ ਪੈਂਦੀ ਰੇਡ ਫੇਰ ਇਹ ਸਿਰਾ ਲਾਉਣ ਆ ਰਿਹਾ, ਮੇਲਾ ਬਣਾਉਣ ਆ ਰਿਹਾ। ਥਾੜ ਥਾੜ ਵੱਜਦੇ ਆ, ਥਾੜ ਥਾੜ ਵੱਜਦੇ ਆ ਤੇ ਬਾਗੜੀਆਂ ਵਾਲਾ ਵੀ ਕਿੰਨੇ ਨੱਚਦਾ ਹੀ ਆਉਂਦਾ। ਦੋ ਜੱਫਿਆਂ ਤੇ ਪੰਜ ਸੌ ਦਿੱਤਾ ਜਾਣਾ। ਗਿੰਦਾ ਵੀ ਰੱਖ ਰਿਹਾ ਸਾਡੇ, ਗਿੰਦਾ ਭੂਰਿਆਂ ਵਾਲਾ ਮਾਣ ਹੈ ਸਾਡੀ ਜ਼ਿੰਦਗੀ ਦਾ, ਨਾਲ ਅੰਮ੍ਰਿਤ ਵਰਗਿਆਂ ਦਾ। ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਵੀਰਾਂ ਦਾ। ਪੱਟੀ ਵਾਲਾ ਬਲਜੀਤ ਆ ਮੁੰਨਾ ਕਹਿੰਦੇ ਸਾਹਮਣੇ ਤੇਜਵੀਰ ਇੱਕ ਸਿਰੇ ਦਾ ਨੰਬਰ ਜੋੜ ਚੁੱਕਿਆ ਹੈ। ਹਾਫ ਸਮਾਂ ਚੱਲਦੇ ਮੈਚ ਦਾ ਚੁੱਕਿਆ ਹੈ। ਇੱਕ ਮਾਨ ਸਨਮਾਨ ਸਾਡੇ ਗਿੰਦੇ ਭਲਵਾਨ ਦਾ ਕੀਤਾ ਜਾਣਾ ਹੈ, ਇੱਕ ਮਾਨ ਸਨਮਾਨ ਸਾਡੇ ਗਿੰਦਰ ਭਲਵਾਨ। ਮੇਰੀ ਬੇਨਤੀ ਹੈ ਕਿ ਮਹਾਂਪੁਰਸ਼ਾਂ ਦੇ ਹੱਥੋਂ ਜਿਹੜਾ ਮਾਨ ਸਨਮਾਨ ਹੈ ਉਹ ਕਰਵਾ ਦਈਏ ਆਪਾਂ। ਗਿੰਦਾ ਸਾਡਾ ਵੀਰ ਹੈ, ਕਬੱਡੀ ਦਾ ਮਹਾਨ ਰੇਡਰ, ਮਹਾਂਪੁਰਸ਼ਾਂ ਦੀ ਅਕੈਡਮੀ ਦੇ ਵਿੱਚ ਰਹਿ ਕੇ ਗੁਣ ਸਿੱਖੇ ਹੈ ਤੇ ਮੇਰੇ ਵੀਰੋ ਖੇਡਦਾ ਖੇਡਦਾ ਵਿਦੇਸ਼ ਵੀ ਤਗੜਾ ਖੇਡ ਕੇ ਆਇਆ। ਥੋੜਾ ਸਮਾਂ ਪਹਿਲਾਂ ਸੱਟ ਲੱਗੀ ਹੈ ਤੇ ਆਪਰੇਸ਼ਨ ਕਰਵਾਇਆ ਗਿੰਦੇ ਭਲਵਾਨ ਨੇ ਤੇ ਗਰਾਊਂਡਾਂ ਤੋਂ ਦੂਰ ਹੈ। ਉਹ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰ ਰਹੇ ਕਿ ਗਿੰਦਾ ਫੇਰ ਠੀਕ ਹੋ ਕੇ ਇਹਨਾਂ ਮੈਦਾਨਾਂ ਦੇ ਵਿੱਚ ਵਾਪਸੀ ਕਰੇ। ਮੈਂ ਉਹਨਾਂ ਵੀਰਾਂ ਦਾ ਧੰਨਵਾਦ ਕਰਦਾ ਜਿਹੜੇ ਵੀਰ ਗਿੰਦੇ ਭਲਵਾਨ ਦਾ ਮਾਨ ਸਨਮਾਨ ਜਿਹੜਾ ਹੈ ਇੱਕੀ ਹਜ਼ਾਰ ਦੀ ਨਗਦ ਰਾਸ਼ੀ ਦੇ ਨਾਲ ਕਰਨ ਆ ਰਹੇ ਹੈ। ਬਾਬਾ ਮਹਿੰਦੀਪੁਰ ਯੂਏਈ ਸਾਹਿਬ ਮਹਿੰਦੀਪੁਰ ਤੇ ਲਾਲਾ ਯੂਕੇ, ਇਹਨਾਂ ਵੱਲੋਂ ਸਾਡੇ ਗਿੰਦੇ ਭਲਵਾਨ ਦਾ ਮਾਨ ਸਨਮਾਨ ਜਿਹੜਾ ਹੈ ਇੱਕੀ ਹਜ਼ਾਰ ਦੀ ਨਗਦ ਰਾਸ਼ੀ ਦੇ ਨਾਲ ਹੋਵੇਗਾ। ਵੱਡੇ ਮਾਣ ਸਤਿਕਾਰ ਹੋਣੇ ਹੈ। ਆਸ਼ੀਰਵਾਦ ਹੈ। ਗਿੰਦਾ ਤਗੜਾ ਖੇਡਿਆ, ਯੂਰਪ ਵੀ ਤਗੜਾ ਖੇਡਿਆ, ਨਿਊਜ਼ੀਲੈਂਡ ਚਰਚਾ ਆਈ ਇਹਨਾਂ ਖਿਡਾਰੀਆਂ ਦੀ। ਗਿੰਦੇ ਦਾ ਮਾਨ ਸਨਮਾਨ ਇੱਕੀ ਹਜ਼ਾਰ ਦੀ ਨਗਦ ਰਾਸ਼ੀ ਦੇ ਨਾਲ ਬਾਬਾ ਮਹਿੰਦੀਪੁਰ ਯੂਏਈ ਸਾਹਿਬ ਮਹਿੰਦੀਪੁਰ ਤੇ ਲਾਲਾ ਯੂਕੇ ਵੱਲੋਂ ਇੱਕੀ ਹਜ਼ਾਰ ਨਾਲ ਕੀਤਾ ਜਾ ਰਿਹਾ। ਕਿਹੜੀ ਤਾੜੀਆਂ ਮਾਰਦੇ ਹੋ ਜ਼ੋਰਦਾਰ ਤੇ ਇੱਕ ਚੜ੍ਹਦੀ ਕਲਾ ਦਾ ਜੈਕਾਰਾ ਲਾਵਾਂਗੇ ਕਿ ਗਿੰਦਾ ਫਿਰ ਠੀਕ ਹੋ ਕੇ ਇਹਨਾਂ ਮੈਦਾਨਾਂ ਵਿੱਚ ਵਾਪਸੀ ਕਰੇ। ਬੋਲੇ। ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਹਾਂ। ਉਸ ਤੋਂ ਬਾਅਦ ਸਾਡੇ ਗਿੰਦਰ ਭਲਵਾਨ ਦਾ ਮਾਨ ਸਨਮਾਨ ਜਿਹੜਾ ਹੈ ਸਾਡੇ ਭਰਾਵਾਂ ਦੇ ਵੱਲੋਂ ਕੀਤਾ ਜਾ ਰਿਹਾ। ਸਾਜਨ ਕਤਰ, ਰਸਾਲ ਭੂਰਾ ਤੇ ਨਾਲ ਚਮਕਾਰ ਗਿੱਲ ਤੇ ਨਾਲ ਅਸ਼ਨਦੀਪ, ਜਸ਼ਨ ਫੌਜੀ।